ਪੰਜਾਬ ਦੇ ਸੜਕ ਸੁਰੱਖਿਆ ਫੋਰਸ ਨੇ ਬਚਾਈ ਪਹਿਲੀ ਜਾਨ। ਸੜਕ ਤੇ ਲਹੂ-ਲੁਹਾਨ ਪਿਆ ਸੀ ਨੌਜਵਾਨ, ਮੁੱਢਲੀ ਸਹਾਇਤਾ ਦੇ ਕੇ ਨੌਜਵਾਨ ਨੂੰ ਪਹੁੰਚਾਇਆ ਹਸਪਤਾਲ। ਸਤਿ ਸ਼੍ਰੀ ਅਕਾਲ ਜੀ, ਮੈਂ ਸ਼ਾ ਸ਼ਰਮਾ, Chardikla Time TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੀ ਹਾਂ।
ਇਹ ਇੱਕ ਨਾ ਇੱਕ ਡਾਕਟਰ ਦੀ ਤਰ੍ਹਾਂ ਇਹਨੂੰ ਫਸਟ ਏਡ ਦਿੱਤੀ ਆ। ਇਹਨੇ ਆਪ ਖੁਦ ਉਹਦੇ ਪ- ਸਿਰ ਦੇ ਉੱਤੇ ਪੱਟੀ ਲਾਈ, ਇਹਨੇ ਸਿਰ ਉਹਦੇ ਬਾਂਹ ਦੇ ਕੀਤੀ।
ਜਿਹੜੇ ਕੋਈ ਪੇਸ਼ੈਂਟ ਵਗੈਰਾ ਨੇਗੇ, ਉਹਨਾਂ ਦਾ ਉਹਨਾਂ ਦੀ ਮੁੱਢਲੀ ਸਹਾਇਤਾ ਕਰਨੀ ਅਤੇ ਉਹਨਾਂ ਨੂੰ ਸਮੇਂ ਸਿਰ ਹਸਪਤਾਲ ਪਹੁੰਚਾਉਣਾ। ਉਹਨੂੰ ਉੱਥੋਂ ਦੇਖਿਆ ਸੀ, ਉਹਦਾ ਸਿਰ ਸਿਰ 'ਚੋਂ ਕਾਫੀ ਬਲੀਡਿੰਗ ਹੋ ਰਹੀ ਸੀ। ਜਿੰਨਾ ਹੋ ਸਕਿਆ ਆਪਣੇ ਵੱਲੋਂ ਉਹਨਾਂ ਨੂੰ ਮੁੱਢਲੀ ਸਹਾਇਤਾ ਦਿੱਤੀ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਹਾਦਸਿਆਂ ਦੇ ਵਿੱਚ ਜ਼ਖਮੀ ਹੋਏ ਲੋਕਾਂ ਦੀ ਜਾਨ ਨੂੰ ਬਚਾਉਣ ਦੇ ਲਈ ਬਣਾਈ ਗਈ ਸੜਕ ਸੁਰੱਖਿਆ ਫੋਰਸ ਨੂੰ ਅੱਜ ਭਵਾਨੀਗੜ੍ਹ ਦੀਆਂ ਬਲਦ ਕੈਂਚੀਆਂ ਦੇ ਵਿੱਚ ਇੱਕ ਨੌਜਵਾਨ ਦੀ ਜਾਨ ਬਚਾਉਣ ਦਾ ਪਹਿਲਾ ਮੌਕਾ ਮਿਲ ਗਿਆ। ਦੱਸ ਦਈਏ, ਰਾਤ ਦਸ ਵਜੇ ਦੇ ਕਰੀਬ ਸਮਾਣਾ ਰੋਡ ਤੇ ਓਵਰਬ੍ਰਿਜ ਦੇ ਹੇਠਾਂ ਇੱਕ ਬੁਲਟ ਮੋਟਰਸਾਈਕਲ ਸਵਾਰ ਨੌਜਵਾਨ, ਜੋ ਕਿ ਸਮਾਣੇ ਦਾ ਵਸਨੀਕ ਦੱਸਿਆ ਜਾ ਰਿਹਾ, ਉਹ ਓਵਰਬ੍ਰਿਜ ਦੇ ਹੇਠਾਂ ਡਿੱਗਿਆ ਪਿਆ ਸੀ, ਜਿਸ ਦੇ ਕਿ ਸਿਰ ਅਤੇ ਬਾਂਹ ਤੇ ਗੰਭੀਰ ਜ਼ਖਮ ਵੀ ਸਨ। ਤਾਂ ਉੱਥੇ ਸਾਹਮਣੇ ਖੜੀ ਸੜਕ ਸੁਰੱਖਿਆ ਫੋਰਸ ਦੀ ਗੱਡੀ ਨੂੰ ਜਿਵੇਂ ਹੀ ਸੂਚਨਾ ਮਿਲੀ ਤਾਂ ਉਹਨਾਂ ਨੇ ਫੌਰਨ ਆ ਕੇ ਜ਼ਖਮੀ ਹਾਲਤ ਦੇ ਵਿੱਚ ਪਏ ਨੌਜਵਾਨ ਦੀ ਮੱਲਮ ਪੱਟੀ ਕੀਤੀ ਅਤੇ ਉਸ ਨੂੰ ਗੱਡੀ ਦੇ ਵਿੱਚ ਬਿਠਾ ਕੇ ਸਿਰਫ ਪੰਜ ਮਿੰਟ ਦੇ ਅੰਦਰ ਅੰਦਰ ਹੀ ਭਵਾਨੀਗੜ੍ਹ ਦੇ ਸੀ ਐਚ ਸੀ ਹਸਪਤਾਲ ਪਹੁੰਚਾਇਆ ਗਿਆ, ਜਿੱਥੇ ਕਿ ਡਾਕਟਰ ਮੁਖਤਿਆਰ ਸਿੰਘ ਅਤੇ ਉਹਨਾਂ ਦੀ ਟੀਮ ਨੇ ਜ਼ਖਮੀ ਹਾਲਤ ਦੇ ਵਿੱਚ ਨੌਜਵਾਨ ਦਾ ਇਲਾਜ ਕੀਤਾ ਅਤੇ ਇਸ ਮੌਕੇ ਸੜਕ ਸੁਰੱਖਿਆ ਫੋਰਸ ਦੇ ਅਧਿਕਾਰੀਆਂ ਨੇ ਮੀਡੀਆ ਨਾਲ ਵੀ ਗੱਲਬਾਤ ਕੀਤੀ। ਸੋ ਮੀਡੀਆ ਨਾਲ ਗੱਲਬਾਤ ਕਰਦਿਆਂ ਸੜਕ ਸੁਰੱਖਿਆ ਫੋਰਸ ਦੇ ਅਧਿਕਾਰੀਆਂ ਨੇ ਕੀ ਕੁਝ ਕਿਹਾ, ਤੁਸੀਂ ਵੀ ਸੁਣੋ।
ਮੈਂ ਨਾ ਇੱਕ ਸੱਚ ਨਾਲ, ਮੈਂ ਦਿਲੋਂ, ਮੇਰੀ ਤਾਂ ਸਰਵਿਸ ਸਿਰਫ ਅਜੇ ਤਿੰਨ ਸਾਲ ਰਹਿੰਦੀ ਹੈ, ਮੈਂ ਆਹ ਮੁੰਡੇ ਦਾ, ਬਲਵਿੰਦਰ ਦਾ ਰਿਕਾਰਡ ਕਰਦਾ। ਇਹਨੇ ਜਿੰਨੀ ਆਹ ਮੁੰਡੇ ਨੂੰ ਜਿਹੜਾ ਸਾਡੇ ਕੋਲ ਦੀਦੀ ਫਸਟ ਏਡ ਦਿੱਤੀ ਆ, ਇਹ ਇੱਕ ਨਾ ਇੱਕ ਡਾਕਟਰ ਦੀ ਤਰ੍ਹਾਂ ਇਹਨੂੰ ਫਸਟ ਏਡ ਦਿੱਤੀ ਆ। ਇਹਨੇ ਉਹਦੀ ਬਲੀਡਿੰਗ ਰੋਕਣ ਦੀ ਕੀਤੀ ਆ। ਇਹਦਾ ਬਹੁਤ ਸੋਹਣਾ, ਮੈਂ ਇਹਦੀ ਸ਼ਾਬਾਸ਼ੀ ਦਿੰਦਾ। ਸਾਡੇ ਸਭ ਤੋਂ ਵਧੀਆ ਮੈਂਬਰ ਇਹ ਮੁੰਡਾ, ਬਹੁਤ ਸੋਹਣੀ ਫਸਟ ਏਡ ਦਿੱਤੀ ਆ ਵਿਚਾਰੇ ਨੇ, ਨਾਲ ਦੀ ਨਾਲ ਉਹਦੀ ਬਲੀਡਿੰਗ ਦੀ ਰੋਕਣ ਦੀ ਕੋਸ਼ਿਸ਼ ਕੀਤੀ। ਇਹਨੇ ਆਪ ਖੁਦ ਉਹਦੇ ਪ- ਸਿਰ ਦੇ ਉੱਤੇ ਪੱਟੀ ਲਾਈ, ਇਹਨੇ ਸਿਰ ਉਹਦੇ ਬਾਂਹ ਦੇ ਕੀਤੀ। ਇਹ ਵਿਚਾਰਾ ਇੱਕ ਨਾ ਜਿੰਨਾ ਕੁ ਜੋ ਹੋਇਆ, ਇਹਨੇ ਪਿੱਛੇ ਆਪ ਖੁਦ ਨੂੰ ਵਿਚਾਰੇ ਨੂੰ ਚੱਕ ਕੇ ਪਿੱਛੇ ਬਹਿ ਗਿਆ ਸੀ, ਨਾਲ ਦੀ ਨਾਲ ਹਸਪੀਟਲ 'ਚ ਲੈ ਕੇ ਗਏ। ਸ- ਇਹਦੀ ਮੈਂ ਸ਼ਾਬਾਸ਼ੀ ਦਿੰਦਾ। ਆਹ ਮੁੰਡਾ ਜਿਹੜਾ ਸਾਡਾ ਨਿਆਂ ਭਰਤੀ ਆ, ਹਜੇ ਇੱਕ ਸਾਲ ਮ- ਮੁੰਡੇ ਨੂੰ ਭਰਤੀ ਹੋਇਆ, ਸ਼ਾਬਾਸ਼ ਇਹ ਬੰਦੇ ਦੀ।
ਇਹ ਆਪਣੀ ਜੋ ਮਾਣਯੋਗ ਮੁੱਖ ਮੰਤਰੀ ਸਾਹਿਬ ਦੁਆਰਾ ਇੱਕ ਪੰਜਾਬ ਪੁਲਿਸ ਦਾ ਨਵਾਂ ਵਿੰਗ ਤਿਆਰ ਕੀਤਾ ਗਿਆ, ਸੜਕ ਸੁਰੱਖਿਆ ਫੋਰਸ, ਜੋ ਕਿ ਸੜਕ 'ਤੇ ਹੋਣ ਵਾਲੇ ਕਿਸੇ ਵੀ ਤਰ੍ਹਾਂ ਦੇ ਐਕਸੀਡੈਂਟ ਨਾਲ ਜਿਹੜੇ ਕੋਈ ਪੇਸ਼ੈਂਟ ਵਗੈਰਾ ਨੇਗੇ, ਉਹਨਾਂ ਦਾ ਉਹਨਾਂ ਦੀ ਮੁੱਢਲੀ ਸਹਾਇਤਾ ਕਰਨੀ ਅਤੇ ਉਹਨਾਂ ਨੂੰ ਸਮੇਂ ਸਿਰ ਹਸਪਤਾਲ ਪਹੁੰਚਾਉਣਾ। ਅੱਜ ਅਸੀਂ ਜੋ ਆਪਣੀ ਡਿਊਟੀ ਪੁਆਇੰਟ 'ਤੇ ਹਾਜ਼ਰ ਸੀਗੇ, ਉੱਥੇ ਸਾਨੂੰ ਹੁਣੀ ਉੱਥੋਂ ਕੋਈ ਪਾਸ ਕੋਈ ਨੇੜਿਓਂ ਦੀ ਲੰਘ ਰਹੇ ਸੀਗੇ, ਉਹਨਾਂ ਨੇ ਸਾਨੂੰ ਆ ਕੇ ਦੱਸਿਆ, ਕਹਿੰਦੇ ਵੀ ਉੱਥੇ ਸੜਕ 'ਤੇ ਨਾ ਇੱਕ ਮੁੰਡਾ ਲਹੂ ਲੁਹਾਨ ਹੋਇਆ ਪਿਆ ਹੈਗਾ, ਵੀ ਉਹਨੂੰ ਤੁਸੀਂ ਜਾ ਕੇ ਮਦਦ ਕਰੋ। ਅਸੀਂ ਆਪਣੀ ਗੱਡੀ ਚੱਕੀ, ਪਿੱਕ ਕਰੀ, ਉਹਨੂੰ ਉੱਥੋਂ ਦੇਖਿਆ ਸੀ, ਉਹਦਾ ਸਿਰ ਸਿਰ 'ਚੋਂ ਕਾਫੀ ਬਲੀਡਿੰਗ ਹੋ ਰਹੀ ਸੀ, ਲੱਗਦਾ ਜਿਵੇਂ ਸਿਰ ਪਾੜਿਆ ਹੋਵੇ, ਅਤੇ ਇੱਕ ਹੱਥ ਦੇ ਵਿੱਚੋਂ ਕਾਫੀ ਬਲੀਡਿੰਗ ਹੋ ਰਹੀ ਸੀ। ਅਸੀਂ ਜਿੰਨੀ ਕੁ ਸਾਨੂੰ ਜੋ ਮਤਲਬ ਸਿਖਾਇਆ ਗਿਆ ਗਾ, ਅਸੀਂ ਜਿੰਨਾ ਹੋ ਸਕਿਆ ਆਪਣੇ ਵੱਲੋਂ ਉਹਨਾਂ ਨੂੰ ਮੁੱਢਲੀ ਸਹਾਇਤਾ ਦਿੱਤੀ, ਉਹਨਾਂ ਦੀ ਬਲੀਡਿੰਗ ਬੰਦ ਕਰਨ ਦੀ ਕੋਸ਼ਿਸ਼ ਕੀਤੀ ਅਤੇ ਉਹਨਾਂ ਨੂੰ ਸਿਵਲ ਹਸਪੀਟਲ ਭਵਾਨੀਗੜ੍ਹ ਲੈ ਕੇ ਆ ਆ ਗਏ।
ਸਰ, ਕੀ ਨਾਮ ਹੈ ਤੁਹਾਡਾ?
ਮੈਂ A S I Karnail Singh sir.
Karnail ji, ਕੀ ਤੁਹਾਡੀ ਪੋਸਟ ਹੈ, ਕਿੱਥੇ ਤੁਸੀਂ ਖੜਦੇ ਹੋ?
ਮੈਂ ਏ ਐਸ I rank ਦਾ ਹੈਗਾ ਸਰ, ਕਰਨੈਲ ਸਿੰਘ। ਸਾਡਾ ਜਿਹੜਾ ਪੁਆਇੰਟ ਹੈਗਾ ਸਰ, ਸਰ ਫੱਗੂ ਵਾਲਾ ਕੈਂਚੀ ਹੈ ਜਿੱਦਾਂ ਇਹ ਪੁਆਇੰਟ ਹੈਗਾ। ਔਰ ਹੁਣੇ ਸੂਚਨਾ ਜਿੱਦਾਂ ਮਿਲੀ ਸੀ, ਅਸੀਂ ਫਸਟ ਟਾਈਮ ਸਰ ਪਹੁੰਚੇ ਹਾਂ। ਜੋ ਵੀ ਕਾਰਵਾਈ ਸੀ ਉਹ ਸਾਰੀ ਅਸੀਂ ਕੀਤੀ ਹੈ।
ਮੁੰਡਾ ਹਸਪਤਾਲ ਲਿਆਂਦਾ ਜੀ?
ਸਰ ਬਿਲਕੁਲ ਲੈ ਕੇ ਆਏ ਹਾਂ ਜੀ ਹੁਣ ਤੁਹਾਡੇ ਬਿਲਕੁਲ ਜੀ, ਅਸੀਂ ਪੰਜ ਮਿੰਟ ਦੇ ਵਿੱਚ ਹੀ ਉੱਥੋਂ ਚੱਲ ਕੇ ਸਰ ਇੱਥੇ ਤੱਕ ਪੰਜ ਪੰਜ ਮਿੰਟ ਦਾ ਸਮਾਂ ਕ ਜ਼ਿਆਦਾ ਕਹਿ ਤਾ, ਅਸੀਂ ਪਹੁੰਚ ਗਏ ਹਾਂ ਜੀ ਇੱਥੇ।
ਨਾਲ ਦੀ ਨਾਲ।